ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੇ ਪਿੰਡ ਏਪੀ ਹਸਪੀਟਲ ਅੰਮ੍ਰਿਤਸਰ ਤੋਂ ਟੀਮ ਆਈ ਹੈ, ਡਾਕਟਰ ਮਹਿਰਾ ਜੀ ਸਾਡੇ ਕੋਲ ਪਹੁੰਚੇ ਨੇ ਆਪਣੀ ਟੀਮ ਦੇ ਨਾਲ, ਜਿਹੜੇ ਕਿ ਵੱਖ-ਵੱਖ ਬਿਮਾਰੀਆਂ ਦੇ ਇਲਾਜ ਲਈ ਫ੍ਰੀ ਮੈਡੀਸਨ ਇੱਥੇ ਪ੍ਰੋਵਾਈਡ ਕਰ ਰਹੇ ਹੈ। ਅਸੀਂ ਧੰਨਵਾਦੀ ਹਾਂ ਸਾਡੇ ਸਹਿਯੋਗੀ ਸੱਜਣਾ ਦੇ, ਜਿੰਨੇ ਵੀ ਸਾਡੇ ਲਾਗਲੇ ਪਿੰਡ ਹੈ, ਜਿਸ ਤਰ੍ਹਾਂ ਡਾਲਾ, ਸਰਦਾਰ ਮੋਹਨ ਸਿੰਘ ਡਾਲਾ ਜੀ ਉੱਥੋਂ, ਨਾਲ ਸੈਂਤਪੁਰ ਪਿੰਡ ਹੈ, ਉੱਥੋਂ ਸਰਦਾਰ ਗੁਰਮੀਤ ਸਿੰਘ ਜੀ, ਨਾਲ ਬਲਾਕ ਪ੍ਰਧਾਨ ਮੈਡਮ ਅਮਨਦੀਪ ਕੌਰ ਜੀ, ਫਿਰ ਉਸ ਤੋਂ ਬਾਅਦ ਮਕਸੂਦਪੁਰ ਤੋਂ ਸਰਪੰਚ ਰਿੱਕੀ ਜੀ, ਸ- ਆਪਣੇ ਖਲੀਲਾ ਤੋਂ ਸਰਪੰਚ ਸਰਦਾਰ ਬਲਵਿੰਦਰ ਸਿੰਘ ਜੀ, ਉਹਨਾਂ ਦੇ ਮਿਸਿਸ ਨਾਲ ਆਏ ਨੇ। ਤੇ ਸਾਰਿਆਂ ਦਾ ਹੀ ਧੰਨਵਾਦ ਹੈ ਵੀ ਜਿਨ੍ਹਾਂ ਨੇ ਲਾਗੇ ਲਾਗੇ ਪਿੰਡਾਂ ਦਿਆਂ ਨੇ ਵੀ ਇੰਨਾ ਸਹਿਯੋਗ ਪਾਇਆ ਸਾਡੇ ਪਿੰਡ 'ਚ ਕੈਂਪ ਲਾਉਣ ਲਈ। ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰਨਾ ਚਾਹੁੰਦਾ ਵੀ ਵੱਧ ਤੋਂ ਵੱਧ ਇਸ ਕੈਂਪ ਦਾ ਲਾਹਾ ਲਿਆ ਜਾਵੇ, ਤਾਂ ਜੋ ਫ੍ਰੀ ਜੋ ਮੈਡੀਸਨ ਮਿਲ ਰਹੀ ਆ ਉਹ, ਤੇ ਇੱਕ ਜਿਹੜੀ ਬਿਮਾਰੀਆਂ ਦੀ ਜਾਂਚ ਹੋ ਰਹੀ ਹੈ ਨਾ, ਇਹ ਵੀ ਬੜੀ ਵੱਡੀ ਇੱਕ ਉਪਲਬਧੀ ਹੈ। ਜੇ ਕਿਸੇ ਦਾ ਰੋਗ ਹੀ ਸ਼ੁਰੂਆਤ 'ਚ ਫੜਿਆ ਜਾਵੇ ਔਰ ਉਸ ਚੀਜ਼ ਦਾ ਟ੍ਰੀਟਮੈਂਟ ਹੋ ਜਾਵੇ, ਔਰ ਇਹ ਵੀ ਸਾਡੇ ਲਈ ਇੱਕ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਕੈਂਪ ਲਗਾਉਣਾ ਹੀ ਪਿੰਡ-ਪਿੰਡ ਤਾਂ ਹੀ ਕਾਮਯਾਬ ਹੋ ਸਕਦਾ ਕਿ ਛੋਟੇ-ਮੋਟੇ ਰੋਗਾਂ ਨੂੰ ਅਸੀਂ ਮੌਕੇ ਤੇ ਫੜ ਲਈਏ ਤੇ ਉਹਦਾ ਇਲਾਜ ਕਰਵਾਈਏ। ਮੈਂ ਧੰਨਵਾਦੀ ਹਾਂ ਡਾਕਟਰ ਮਹਿਰਾ ਜੀ ਦਾ, ਜਿਹੜਾ ਆਪਣੀ ਟੀਮ ਸਮੇਤ ਇੱਥੇ ਪਹੁੰਚੇ ਨੇ, ਤੇ ਧੰਨਵਾਦੀ ਹਾਂ ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਨੇ ਇੰਨਾ ਉਤਸ਼ਾਹ ਦਿਖਾਇਆ ਤੇ ਵੱਧ ਚੜ੍ਹ ਕੇ ਇਸ ਮੈਡੀਕਲ ਕੈਂਪ ਦੇ ਵਿੱਚ ਹਿੱਸਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਪਿੰਡ ਨਡਾਲਾ ਰਾਏਪੁਰ ਦੇ ਵਿੱਚ ਪੀਰ ਬਖਸ਼ ਦੇ ਵਿੱਚ ਅੱਜ ਕੈਂਪ ਆਰਗੇਨਾਈਜ਼ ਕੀਤਾ ਏਪੀ ਹਸਪੀਟਲ ਅੰਮ੍ਰਿਤਸਰ ਵੱਲੋਂ, ਜਿਸ ਵਿੱਚ ਇਸ ਕੈਂਪ ਦੇ ਵਿੱਚ ਹਾਰਟ, ਬੀਪੀ, ਸ਼ੂਗਰ ਵਾਲੇ ਮਰੀਜ਼ਾਂ ਨੂੰ ਦੇਖਿਆ ਜਾਊਗਾ, ਕਿਉਂਕਿ ਬੀਪੀ ਤੇ ਸ਼ੂਗਰ ਇੱਕ ਇਦਾਂ ਦੀ ਅੱਜਕੱਲ ਕਾਮਨ ਜਿਹੀ ਡਿਸੀਜ਼ ਬਣ ਗਈ ਹੈ, ਜਿਹਦਾ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡਾ ਬੀਪੀ ਵੱਧ ਰਿਹਾ, ਕਈਆਂ ਨੂੰ ਸ਼ੂਗਰ ਹੋ ਰਹੀ ਹੈ।
ਲੋਕੀ ਸੋਚੀ ਜਾਂਦੇ ਕਿ ਸ਼ਾਇਦ ਵੈਸੇ ਹੀ ਦਰਦਾਂ ਨੇ, ਬਟ ਉਹਨਾਂ ਨੂੰ ਹੋਰ ਨਾ ਹੋਰ ਕੋਈ ਨਾ ਕੋਈ ਡਾਇਗਨੋਸਿਸ ਹੁੰਦਾ ਜਿਹਦਾ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਕਿਉਂਕਿ ਅੱਜ ਕੱਲ ਦਾ ਜੋ ਵੀ ਜੰਕ ਫੂਡ ਹੈ, ਜੰਕ ਫੂਡ ਦੇ ਕਾਰਨ ਪੇਸ਼ੈਂਟ ਨੂੰ ਨਹੀਂ, ਖੁਦ ਨੂੰ ਨਹੀਂ ਪਤਾ ਲੱਗਦਾ ਕਿ ਮੈਂ ਕਰ ਕੀ ਰਿਹਾ ਹਾਂ। ਉਹ ਖਾਣ ਦੇ ਚੱਕਰ 'ਚ ਹੁੰਦੇ ਨੇ ਕਿ ਮੈਂ ਜੰਕ ਫੂਡ ਖਾ ਲਾਂ, ਆਇਲੀ ਫੂਡਸ ਖਾ ਲਾਂ। ਸੋ ਖਾਦਾਂ ਵੀ ਉੱਦਾਂ ਦੀਆਂ ਨੇ, ਸੋ ਫੂਡ ਵੀ ਉੱਦਾਂ ਦੇ ਨੇ, ਜਿਹਦੇ ਕਰਕੇ ਪੇਸ਼ੈਂਟ ਨੂੰ ਆਪਣਾ ਹੀ ਨਹੀਂ ਪਤਾ ਲੱਗਦਾ ਕਿ ਆਪਾਂ ਕਰ ਕੀ ਰਹੇ ਹਾਂ। ਸੋ ਇਹ ਕੈਂਪ ਜਿਹੜਾ ਵਾ, ਇਹ ਲੋਕਾਂ ਨੂੰ ਜਾਗਰੂਕ ਕਰਨ ਲਈ ਲਗਾਇਆ ਗਿਆ ਹੈ। ਇਹਦੇ ਵਿੱਚ E C G, blood sugars and ਹੋਰ ਵੀ ਬਲੱਡ ਟੈਸਟ ਕੀਤੇ ਜਾ ਰਹੇ ਨੇ। ਦਵਾਈਆਂ ਮੁਫਤ ਨੇ। ਪੇਸ਼ੈਂਟ ਨੂੰ ਪੇਸ਼ੈਂਟ ਦੀ ਬਿਮਾਰੀ ਦੱਸੀ ਜਾ ਰਹੀ ਹੈ ਕਿ ਤੁਹਾਨੂੰ ਪ੍ਰੋਬਲਮ ਕੀ ਚੱਲ ਰਹੀ ਹੈ, ਤਾਂ ਜੋ ਉਹ ਜਾਗਰੂਕ ਹੋ ਕੇ ਉਹਦਾ ਟ੍ਰੀਟਮੈਂਟ ਕਰਾ ਸਕਣ ਤੇ ਫਰਦਰ ਜੋ ਵੀ ਇਨਵੈਸਟੀਗੇਸ਼ਨ ਜਾਂ ਟ੍ਰੀਟਮੈਂਟ ਚੱਲਣਾ ਹੈ, ਉਹ ਆਪਣਾ ਪ੍ਰੋਸੀਡਿੰਗ ਚ ਲੈ ਸਕਣ ਤੇ ਬਿਲਕੁਲ ਠੀਕ ਹੋ ਜਾਣ।
ਤੁਹਾਨੂੰ ਸ਼ੁਭ ਨਾਮ ਦੱਸੋ ਤੇ ਪਿੰਡ ਦੱਸੋ ਜੀ।
ਸਾਬਕਾ ਸਰਪੰਚ ਬਲਬੀਰ ਸਿੰਘ।
ਹਾਂਜੀ, ਸਰਦਾਰ ਬਲਵੀਰ ਸਿੰਘ ਜੀ, ਅੱਜ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਜਾਂਚ ਕੈਂਪ ਲੱਗਾ, ਮੈਡੀਕਲ ਕੈਂਪ ਲੱਗਾ ਤੁਸੀਂ, ਉਹਦੇ ਬਾਰੇ ਕੀ ਕਹਿਣਾ ਵਾ? ਕਿਹੜੇ ਕਿਹੜੇ ਵੀਰਾਂ ਦੇ ਸਹਿਯੋਗ ਨਾਲ ਲੱਗਾ ਤੇ ਕਾਹਦੇ ਕਾਹਦੇ ਟੈਸਟ ਜਿਹੜੇ ਹੋ ਰਹੇ ਨੇ, ਕਿਹੜੀ ਟੀਮ ਆ?
ਇਹ ਅੰਮ੍ਰਿਤਸਰ ਤੋਂ ਟੀਮ ਹੈਗੀ ਹੈ ਤੇ ਡਾਕਟਰ ਸਾਹਿਬ ਵੀ ਅੰਮ੍ਰਿਤਸਰ ਦੇ ਨੇ, ਪੂਰਾ ਪਰਿਵਾਰੀ ਡਾਕਟਰ ਹੈਗਾ। ਉਹਨਾਂ ਦਾ ਇੱਕ ਮਕਸਦ ਇਹ ਹੈਗਾ, ਸਾਡੇ ਪਧਾਸਾਂ ਦੇ ਕੋਲ ਜਿਹੜਾ ਹਸਪਤਾਲ ਹੈ ਨਾ, ਉਹ ਇਹਨਾਂ ਨੇ ਖਰੀਦਣਾ ਹੈਗਾ ਤੇ ਜਿਹੜੇ ਈ ਐਸ ਐਚ ਜਿਹੜੇ ਆਰਮੀ ਦੇ ਆਦਮੀ ਹੈਗੇ ਨੇ ਨਾ ਸਾਰੇ, ਉਹ ਨਾਲ ਇਹਨਾਂ ਦੇ ਟੱਚ ਹੈਗੇ ਨੇ ਤੇ ਇਹਨਾਂ ਦਾ ਹਸਪਤਾਲ ਜਿਹੜਾ ਆਰਮੀ ਨਾਲ ਟੱਚ ਹੈਗਾ ਤੇ ਉਹ ਇਹ ਗੱਲ ਕਹਿੰਦੇ ਨੇ ਵੀ ਅਸੀਂ ਇੱਥੇ ਹਸਪਤਾਲ ਖੋਲ੍ਹ ਲਿਆ, ਆਰਮੀ ਵਾਲਿਆਂ ਦੇ ਜਿਹੜੇ ਬ- ਆਦਮੀ ਸਾਰੇ ਜਲੰਧਰ ਜਾਂਦੇ ਨੇ, ਉਹ ਅਸੀਂ ਇੱਥੇ ਟੱਚ ਕਰਕੇ ਪਧਾਸਾਂ ਦੇ ਕੋਲ ਜਿਹੜਾ ਹਸਪਤਾਲ ਹੈ ਨਾ, ਉਹ ਖਰੀਦ ਰਹੇ ਨੇ, ਉੱਥੇ ਅਟੈਚ ਕਰਕੇ ਆਰਮੀ ਵਾਲਾ ਜਿਹੜਾ ਸਾਰਾ ਉਹਨਾਂ ਦਾ ਜਲੰਧਰ ਜਾਣ ਵਾਲਾ ਕੰਮ ਹੈ, ਸਾਰਾ ਬੰਦ ਕਰਨਾ, ਇੱਥੇ ਹਸਪਤਾਲ ਖੋਲ੍ਹ ਲਿਆ ਉਹਨਾਂ ਨੇ।
ਕਹਿਣਾ ਚਾਹੋਗੇ, ਅੱਜ ਪਿੰਡ ਰਾਏਪੁਰ ਪੀਰ ਬਖਸ਼ ਦੇ ਵਿੱਚ ਜਿਹੜਾ ਜਾਂਚ ਕੈਂਪ ਲੱਗਾ ਵਾ, ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਦੇ ਮਰੇ ਦੱਸਣਾ ਚਾਹੁੰਦਾ ਹਾਂ ਕਿ ਅੱਜ ਪਿੰਡ ਰਾਏਪੁਰ ਪੀਰ ਬਖਸ਼ ਵਾਲਾ ਸਾਡੇ ਮਾਮਾ ਜੀ ਕੈਪਟਨ ਬਲਵੀਰ ਸਿੰਘ, ਸਾਬਕਾ ਸਰਪੰਚ ਰਾਏਪੁਰ ਪੀਰ ਬਖਸ਼, ਜਿਹੜਾ ਇਹਨਾਂ ਦੇ ਉਦਮ ਸਦਕਾ ਇਹ ਏਪੀ ਹਸਪੀਟਲ ਅੰਮ੍ਰਿਤਸਰ ਵਾਲਿਆਂ ਨੂੰ ਇਹ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਜ਼ਿਆਦਾਤਰ ਆਪਣੇ ਜਿੱਦਾਂ ਆਰਮੀ ਦੇ ਅਕਸਰ ਉਹ ਇਹਨਾਂ ਨਾਲ ਅਟੈਚ ਨੇ ਤੇ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਵੀ ਕਿਸੇ ਚੀਜ਼ ਦੀ ਵੀ ਉਹਨਾਂ ਕੋਲ ਮਤਲਬ ਕਿ ਕੋਈ ਵੀ ਬਿਮਾਰੀ ਦਾ, ਕਿਸੇ ਚੀਜ਼ ਦਾ ਵੀ ਇਲਾਜ ਕਰਾਉਣਾ ਹੋਵੇ ਤੇ ਉਹਨਾਂ ਦੇ ਨਾਲ ਸੰਪਰਕ ਕਰਕੇ ਉਹ ਆਪ ਆਣ ਕੇ ਇੱਥੋਂ ਘਰੋਂ ਲੈ ਵੀ ਜਾਂਦੇ ਨੇ ਤੇ ਘਰ ਛੱਡ ਵੀ ਜਾਂਦੇ ਨੇ। ਸਭ ਤੋਂ ਵੱਡੀ ਸੁਵਿਧਾ ਉਹਨਾਂ ਦੀ ਇਹ ਵੇ, ਜਿਹੜਾ ਨਾਲ ਉਹਨਾਂ ਦੇ ਕੋਲ ਉੱਥੇ ਮਰੀਜ਼ ਦੇ ਨਾਲ ਰਹਿੰਦਾ, ਉਹਦੇ ਰਹਿਣ ਵਾਸਤੇ ਵੀ ਵੱਖਰਾ ਉਹ ਪ੍ਰਬੰਧ ਕਰਦੇ ਨੇ ਔਰ ਰੋਟੀ ਪਾਣੀ ਦਾ ਖਰਚਾ ਵੀ ਉਹ ਆਪਣੇ ਕੋਲੋਂ ਕਰਦੇ ਨੇ ਤੇ ਬਹੁਤ ਵਧੀਆ ਹਸਪੀਟਲ ਹੈ। ਮੈਂ ਸਾਰੇ ਆਪਣੇ ਐਕਸ ਸਰਵਿਸਮੈਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਉੱਥੇ ਜਾ ਕੇ ਆਪਣਾ, ਜੇਕਰ ਪ੍ਰਮਾਤਮਾ ਕੋਈ ਇਹੋ ਜਿਹਾ ਕਸ਼ਟ ਆਉਂਦਾ ਤੇ ਉੱਥੇ ਜਾ ਕੇ ਇਲਾਜ ਕਰਾਓ। ਪ੍ਰਮਾਤਮਾ ਅੱਗੇ ਅਰਦਾਸ ਇਹੋ ਕਰਦੇ ਹਾਂ ਕਿ ਕਿਸੇ ਨੂੰ ਬਿਮਾਰੀ ਪਹਿਲਾਂ ਲੱਗੇ ਨਾ। ਜੇ ਅਗਰ ਕੋਈ ਪ੍ਰੋਬਲਮ ਆ ਜਾਂਦੀ ਹੈ ਤੇ ਇਸ ਹਸਪੀਟਲ ਦੇ ਵਿੱਚ ਵੱਧ ਤੋਂ ਵੱਧ ਜਾ ਕੇ ਲਾਇਆ ਲਿਆ ਜਾਵੇ।
ਅੱਜ ਕਾਹਦੇ ਕਾਹਦੇ ਟੈਸਟ ਜਿਹੜੇ ਹੋ ਰਹੇ ਨੇ ਇੱਥੇ ਅੱਜ?
ਜਿਹੜੇ ਆਪਣੇ ਸਰੀਰ ਦੇ ਸਾਰੇ ਟੈਸਟ ਨੇ ਜਿੰਨੇ ਵੀ ਮਤਲਬ ਕਿ।